ਜੇ ਤੁਸੀਂ ਪੰਜਾਬ ਤੋਂ ਦਿੱਲੀ ਜਾ ਰਹੇ ਹੋ ਤਾਂ ਖਬਰ ਤੁਹਾਡੇ ਵਾਸਤੇ ਹੈ, ਕਿਉਂਕਿ ਅੰਬਾਲਾ ਵਿਖੇ ਸ਼ੰਭੂ ਬਾਰਡਰ ਦੇ ਕੋਲ ਪੁਲਿਸ ਦੇ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਔਰ ਬੈਰੀਕੇਡਿੰਗ ਹੀ ਨਹੀਂ ਬਲਕਿ ਉਸ ਦੇ ਵਿੱਚ ਕੰਕਰੀਟ ਦੇ ਵੱਟੇ ਰੱਖ ਕੇ, ਪੱਥਰ ਰੱਖ ਕੇ ਉਸ ਦੇ ਵਿੱਚ ਸੀਮੈਂਟ ਤੱਕ ਭਰ ਦਿੱਤਾ ਗਿਆ ਹੈ, ਕਿਉਂਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਜਾਣ ਦੀ ਕਾਲ ਦਿੱਤੀ ਗਈ ਹੈ, ਧਰਨਾ ਦੇਣ ਦੀ ਗੱਲ ਕਹੀ ਗਈ ਹੈ, ਜਿਸ ਦੇ ਚਲਦਿਆਂ ਹੋਇਆਂ ਹੁਣ ਸ਼ੰਭੂ ਬਾਰਡਰ ਬੰਦ ਕਰ ਦਿੱਤਾ ਗਿਆ ਹੈ। ਜੇਕਰ ਤੁਹਾਡੀ ਫਲਾਈਟ ਹੈ, ਤੁਸੀਂ ਦਿੱਲੀ ਜਾਣਾ, ਏਅਰਪੋਰਟ ਜਾਣਾ ਹੈ ਜਾਂ ਦਿੱਲੀ ਤੁਸੀਂ ਕਿਸੇ ਆਪਣੇ ਕੰਮ ਦੇ ਉੱਤੇ ਜਾਣਾ, ਤਾਂ ਤੁਹਾਨੂੰ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਜਾਮ ਮਿਲੂਗਾ। ਉੱਥੇ ਰਸਤਾ ਪੂਰਾ ਬੰਦ ਕਰ ਦਿੱਤਾ ਗਿਆ ਹੈ, ਡਾਇਵਰਜਨਸ ਕ੍ਰੀਏਟ ਕੀਤੀਆਂ ਗਈਆਂ। ਤੁਸੀਂ ਡੇਰਾ ਬੱਸੀ ਵਾਲੇ ਪਾਸੋਂ ਦੀ ਹੁੰਦੇ ਹੋਏ ਜੋ ਹੈ ਉਹ ਤੁਸੀਂ ਦਿੱਲੀ ਵਾਲੇ ਪਾਸੇ ਜਾ ਸਕਦੇ ਹੋ, ਜਾਂ ਫਿਰ ਤੁਸੀਂ ਕੁਰੂਕਸ਼ੇਤਰ ਪਿਹੋਵਾ ਵਾਲੇ ਪਾਸੋਂ ਦੀ ਦਿੱਲੀ ਵਾਲੇ ਪਾਸੇ ਨੂੰ ਤੁਸੀਂ ਜਾ ਸਕਦੇ ਹੋ। ਬੈਟਰ ਇਹੀ ਹੈ ਕਿ ਤੁਸੀਂ ਅਵੋਇਡ ਕਰੋ ਟਰੈਵਲ। ਦੋ ਦਿਨ ਪਹਿਲਾਂ ਹੀ ਰਸਤਾ ਬੰਦ ਹੋ ਚੁੱਕਿਆ ਹੈ, ਤੇਰਾਂ ਨੂੰ ਵੀ ਉੱਥੇ ਵੱਡਾ ਜਾਮ ਹੋਊਗਾ। ਤੁਸੀਂ ਟ੍ਰੇਨ ਲੈ ਸਕਦੇ ਹੋ, ਤੁਸੀਂ ਫਲਾਈਟ ਲੈ ਸਕਦੇ ਹੋ, ਸ਼ਤਾਬਦੀ ਜਿਹੜੀ ਹੈ ਉਹ ਚੰਡੀਗੜ੍ਹ ਤੋਂ ਮਿਲ ਜੂਗੀ, ਤਾਂ ਉਹ ਆਲਟਰਨੇਟਿਵ ਤੁਸੀਂ ਜ਼ਰੂਰ ਰੱਖ ਸਕਦੇ ਹੈਗੇ ਹੋ। ਪਰ ਜੇ ਮੇਨ ਰੋਡ ਦੀ ਆਪਾਂ ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਉਹ ਪੂਰਾ ਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਰਹੇ ਹੋਵੋਗੇ ਕਿਸ ਤਰੀਕੇ ਦੇ ਨਾਲ ਉੱਥੇ ਬੈਰੀਕੇਡਿੰਗ ਵੀ ਕੀਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਲੋਕ ਅਜੇ ਵੀ ਹੁਣ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਜਿਹੜੇ ਜਾ ਰਹੇ ਨੇ ਉਹ ਜਾਮ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਜਾਮ ਮਿਲ ਰਿਹਾ ਹੈ। ਤਾਂ ਆਪਣਾ ਜੋ ਵੀ ਤੁਸੀਂ ਰਸਤਾ ਆਪਟ ਕਰਨਾ ਹੈ, ਦਿੱਲੀ ਤੋਂ ਜੇ ਪੰਜਾਬ ਆਉਣਾ ਹੈ ਤਾਂ ਵੀ, ਔਰ ਪੰਜਾਬ ਤੋਂ ਜੇ ਤੁਸੀਂ ਦਿੱਲੀ ਜਾਣਾ ਹੈ ਤਾਂ ਤੁਹਾਨੂੰ ਸ਼ੰਭੂ ਬਾਰਡਰ ਵਾਲਾ ਰਸਤਾ ਜੋ ਹੈ ਤੁਸੀਂ ਉਹ ਨਾ ਲਓ, ਔਰ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ।